ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕਾ ਜਿਮਨੀ ਚੋਣ ਲੜਨ ਸਬੰਧੀ ਬਣਾਈ ਕਮੇਟੀ ਲੜੇਗੀ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ। ਨੈਸ਼ਨਲਿਸਟ ਜਸਟਿਸ ਪਾਰਟੀ ਰਾਸ਼ਟਰੀ ਪ੍ਰਧਾਨ ਸਰਦਾਰ ਰਿਸ਼ਪਾਲ ਸਿੰਘ ਗਿੱਲ।
ਹਾਂ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਅੱਜ ਸਾਡੀ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਅਹ, ਲੁਧਿਆਣਾ ਪੱਛਮੀ ਜਿਹੜੀ ਜਿਮਨੀ ਚੋਣ ਹੈਗੀ ਹੈ, ਅਹ, ਉਹਦੇ ਵਿੱਚ ਸਾਡੇ ਇਲੈਕਸ਼ਨ ਜਿਹੜਾ ਫਾਈਟ ਕਰਨਾ ਹੈ, ਉਹਦੇ ਬਾਰੇ ਸੰਬੰਧ ਦੇ ਵਿੱਚ ਜਿਹੜਾ ਆਉਣ ਵਾਲੇ ਜਿਮਨੀ ਚੋਣ ਦਾ ਇਲੈਕਸ਼ਨ ਹੈ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਸਾਡੇ ਸਟੇਟ ਪ੍ਰੈਜ਼ੀਡੈਂਟ ਜਿਹੜੇ ਜਰਨੈਲ ਸਿੰਘ ਹੁਣੀ, ਉਹਨਾਂ ਦੇ ਨਾਲ ਨਾਲ ਸਾਡੇ ਜਨਰਲ ਸੈਕਟਰੀ ਸਟੇਟ ਪ੍ਰੋਫੈਸਰ ਦਰਸ਼ਨ ਅਹ, ਆਪਣੇ ਦਇਆ ਸਿੰਘ ਹੁਣੀ, ਅਹ, ਚਰਨਜੀਤ ਸਿੰਘ ਹੁਣੀ ਰਾਸ਼ਟਰੀ ਅਹ, ਜਨਰਲ ਸਕੱਤਰ ਜਿਹੜੇ ਸੀ ਔਰ ਦਫ਼- ਦਫ਼ਤਰ ਇੰਚਾਰਜ, ਤੇ ਨਾਲ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਤਿਆਨੰਦ ਸ਼ਾਹ ਜੀ, ਉਹਦੇ ਨਾਲ ਨਾਲ ਹੀ ਸਾਡੇ ਜਿਹੜੇ ਹਲਕਾ ਇੰਚਾਰਜ ਅਹ, ਹੈਗੇ ਨੇ ਅਹ, ਲੁਧਿਆਣਾ ਪੱਛਮੀ ਤੋਂ ਅਮਨਦੀਪ ਸਿੰਘ ਗਿੱਲ ਹੁਣੀ। ਇਹ ਅਸੀਂ ਸਾਰਿਆਂ ਨੇ ਬੈਠ ਕੇ ਜਿਹੜਾ ਅੱਜ ਵਿਚਾਰ ਕੀਤਾ ਹੈ ਇਲੈਕਸ਼ਨ ਦੇ ਬਾਰੇ ਦੇ ਵਿੱਚ, ਔਰ ਕਾਫੀ ਅਹ, ਜਿਹੜਾ ਡੂੰਘੀ ਵਿਚਾਰ ਵਿਮਰਸ਼ ਜਿਹੜਾ ਕਰਨ ਤੋਂ ਬਾਅਦ ਅਹ, ਸਾਡਾ ਨਿਰਣਾ ਲਿਆ ਕਿ ਇਹ ਸਾਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਾਥੀ ਨੇ ਉਹਨਾਂ ਨੂੰ ਕਿਹਾ ਜਾਏਗਾ, ਔਰ ਇਸ ਅਹ, ਵੀਡੀਓ ਦੇ ਜ਼ਰੀਏ ਵੀ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਜਿੰਨੇ ਵੀ ਸਾਥੀ ਹੈ, ਜਿਨ੍ਹਾਂ ਜਿਨ੍ਹਾਂ ਦੇ ਉੱਥੇ ਰਿਸ਼ਤੇਦਾਰ ਭਾਈਚਾਰਾ ਜਿਹੜਾ ਉਸ ਹਲਕੇ ਦੇ ਵਿੱਚ ਰਹਿੰਦਾ ਹੈਗਾ, ਉਹਨਾਂ ਸਾਰਿਆਂ ਤੱਕ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਪਹੁੰਚ ਕਰ ਲਈ ਜਾਵੇ ਕਿ ਅਹ, ਸਾਡੀ ਜਿਹੜੀ ਇਲੈਕਸ਼ਨ ਹੈਗਾ, ਸਾਡੀ ਪਾਰਟੀ ਨੇ ਉੱਥੋਂ ਫਾਈਟ ਕਰਨਾ ਹੈ ਔਰ ਉਹਦੇ ਵਾਸਤੇ ਉਹ ਤਿਆਰ ਰਹਿਣ, ਅਹ ਕਿਉਂਕਿ ਇਲੈਕਸ਼ਨ ਜਿਹੜਾ ਹੈ ਇਹ ਤਕਰੀਬਨ ਅਹ, ਹੁਣ ਅਨਾਉਂਸਮੈਂਟ ਜਿਹੜੀ ਹੈ ਇਹਦੀ ਹੋ ਹੀ ਜਾਏਗੀ ਹੋਰ ਪੰਦਰਾਂ ਵੀਹ ਦਿਨ ਤੱਕ, ਅਹ, ਔਰ ਅਸੀਂ ਜ਼ੋਰ ਸ਼ੋਰ ਦੇ ਨਾਲ ਹੀ ਜਿਮਨੀ ਇਲੈਕਸ਼ਨ ਲੜਾਂਗੇ। ਅਹ, ਸੋ ਮੈਂ ਫਿਰ ਆਪਣੇ ਵੱਲੋਂ ਵੀ ਔਰ ਸਾਰੇ ਸਾਥੀਆਂ ਵੱਲੋਂ ਵੀ ਇੱਕ ਅਪੀਲ ਕਰਾਂਗਾ ਕਿ ਇਹਦੇ ਬਾਰੇ ਦੇ ਵਿੱਚ ਅਗਰ ਕੋਈ ਅਹ, ਕਰਨੀ ਹੈਗੀ, ਚਰਚਾ ਕਰਨੀ ਹੈਗੀ ਹੈ, ਤੇ ਸਾਡੇ ਜਿਹੜੇ ਇਹ ਸੱਜਣ ਨੇ ਆਪਣੇ ਪ੍ਰੋਫੈਸਰ ਦਇਆ ਸਿੰਘ ਹੁਣੀ, ਚਰਨਜੀਤ ਸਿੰਘ ਹੁਣੀ ਜਾਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਤਿਆਨੰਦ ਸ਼ਾਹ ਹੁਣੀ ਜਾਂ ਸਾਡੇ ਅਹ, ਆਪਣੇ ਅਮਨਦੀਪ ਸਿੰਘ ਹੁਣੀ ਨੇ ਜਿਹੜੇ ਹਲਕਾ ਇੰਚਾਰਜ ਨੇ, ਜਾਂ ਇੱਥੇ ਪਾਰਟੀ ਹੈੱਡ ਆਫਿਸ ਦੇ ਨਾਲ ਜਿਹੜਾ ਹੈਗਾ ਉਹ ਰਾਬਤਾ ਕਾਇਮ ਕਰਨ ਔਰ ਇਹ ਜਿਮਨੀ ਚੋਣ ਜਿਹੜੀ ਹੈ ਜ਼ੋਰ ਸ਼ੋਰ ਦੇ ਨਾਲ ਆ ਤਾਂ ਕਿ ਆਪਾਂ ਲੜ ਸਕੀਏ ਔਰ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹਨੂੰ ਬਿਹਤਰ ਤਰੀਕੇ ਦੇ ਨਾਲ ਜਿੱਤ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹਨੂੰ ਤਬਦੀਲ ਕਰੀਏ। ਧੰਨਵਾਦ। ਕੋਲ ਸਰਦਾਰ ਅ, ਜਰਨੈਲ ਸਿੰਘ ਵਾੜਾ ਦਰਾਕਾ ਜਿਹੜੇ ਨੇ ਪੰਜਾਬ ਸਟੇਟ ਪਾਰਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਆਏ ਨੇ ਅ, ਫਰੀਦਕੋਟ ਤੋਂ, ਕੋਟਕਪੂਰੇ ਤੋਂ, ਤੇ ਇਹਨਾਂ ਦੇ ਨਾਲ ਅਸੀਂ ਜਿਹੜੀਆਂ ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਚੋਣਾਂ ਹੈਗੀਆਂ ਨੇ, ਉਹਨਾਂ ਸੰਬੰਧੀ ਜਿਹੜਾ ਇਹ ਲੰਬਾ ਜਿਹੜਾ ਵਿਚਾਰ ਵਟਾਂਦਰਾ ਕੀਤਾ ਹੈਗਾ, ਜਿਹਦੇ 'ਚ ਅਸੀਂ ਇੱਕ ਫੈਸਲਾ ਕੀਤਾ ਹੈ ਪਾਰਟੀ ਵੱਲੋਂ ਕਿ ਅਸੀਂ ਇਹ ਆਪਣੇ ਲੈਵਲ ਦੇ ਉੱਤੇ ਇੱਕ ਡਿਸੀਜਨ ਲੈਣਗੇ। ਕਮੇਟੀ ਜਿਹੜੀ ਹੈ ਉਹ ਗਠਿਤ ਕੀਤੀ ਹੈਗੀ ਹੈ, ਜਿਨ੍ਹਾਂ ਦੇ ਮੈਂਬਰ ਜਿਹੜੇ ਨੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੋਰ ਜਿਹੜੇ ਮੈਂਬਰ ਨੇ ਉਹਨੂੰ ਬਣਾ ਦਿਆਂਗੇ ਇਹਨਾਂ ਦੀ ਸਲਾਹ ਦੇ ਨਾਲ। ਕੁਝ ਮੈਂਬਰ ਜਿਹੜੇ ਨੇ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਚੁਣਿਆ ਹੈਗਾ, ਉਹਨਾਂ ਦੇ ਨਾਂ ਜਿਹੜੇ ਉਹ ਸਿਲੈਕਟ ਕਰ ਲਏ ਨੇ ਤੇ ਕੁਝ ਜਿਹੜੇ ਨੇ ਉਹ ਹੋਰ ਕਰਾਂਗੇ। ਅਸੀਂ ਗਿਆਰਾਂ ਮੈਂਬਰੀ ਕਮੇਟੀ ਇੱਕ ਬਣਾਵਾਂਗੇ ਪੰਜਾਬ ਦੇ ਵਿੱਚ, ਜਿਹੜੀ ਕਿ ਇਹਦਾ ਫੈਸਲਾ ਕਰੇਗੀ ਕਿ ਅਸੀਂ ਜਿਹੜੀਆਂ ਇਲੈਕਸ਼ਨ ਹੈ ਉਹ ਆਪਣੇ ਪਾਰਟੀ ਸਿੰਬਲ ਤੇ ਲੜਨੇ ਨੇ ਜਾਂ ਅਸੀਂ ਨਹੀਂ ਲੜਨੇ। ਪਰ ਇਹ ਫੈਸਲਾ ਜਿਹੜਾ ਹੈਗਾ ਇਹ ਬੜੀ ਜਲਦੀ ਲੈ ਲਿੱਤਾ ਜਾਏਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਲੋਕਲ ਇਲੈਕਸ਼ਨਸ ਨੇ, ਚਾਹੇ ਉਹ ਕਾਰਪੋਰੇਸ਼ਨਸ ਵਗੈਰਾ ਦੇ ਨੇ, ਚਾਹੇ ਕੋਈ ਜ਼ਿਲ੍ਹਾ ਪ੍ਰੀਸ਼ਦ ਨੇ, ਬਲਾਕ ਸੰਮਤੀਆਂ ਦੇ ਨੇ ਜਾਂ ਸਰਪੰਚਾਂ ਪੰਚਾਂ ਦੇ ਹੁੰਦੇ ਨੇ, ਇਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਇਹਦੇ ਅੰਡਰ ਹੁੰਦੇ ਆ ਔਰ ਸਟੇਟ ਮਸ਼ੀਨਰੀ ਦੇ ਅੰਡਰ ਹੁੰਦੇ ਹੈਗੇ। ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਦੇ ਅੰਡਰ ਨਹੀਂ ਹੁੰਦੇ ਇਹ। ਔਰ ਉਹਦੇ ਵਿੱਚ ਜਿਹੜੀ ਰੂਲਿੰਗ ਗਵਰਨਮੈਂਟ ਹੁੰਦੀ ਹੈ ਉਹ ਆਪਣੀ ਮਨਮਰਜ਼ੀ ਦੇ ਨਾਲ ਧੱਕਾਸ਼ਾਹੀ ਕਰਕੇ ਤੇ ਉਹ ਇਲੈਕਸ਼ਨ ਜਿਹੜੇ ਨੇ ਉਹ ਆਪਣੇ ਬੰਦਿਆਂ ਨੂੰ ਜਿਤਾ ਦਿੰਦੇ ਨੇ। ਔਰ ਬੜੇ ਕਈ ਆ ਜਿਹੜੇ ਪੱਖ ਨੇ ਉਹ ਦੇਖਣੇ ਪੈਂਦੇ ਹੈਗੇ ਸਾਨੂੰ। ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਡਿਸੀਜਨ ਜਿਹੜਾ ਇੱਕ ਦੋ ਦਿਨ ਵਾਸਤੇ ਪੈਂਡਿੰਗ ਰੱਖਿਆ ਹੈਗਾ ਔਰ ਦੋ ਤਿੰਨ ਦਿਨ ਬਾਅਦ ਅਸੀਂ ਇਹਦਾ ਡਿਸੀਜਨ ਲੈ ਲਾਂਗੇ। ਉਹ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਅਸੀਂ ਕੱਲ੍ਹ ਹੀ ਬਣਾ ਦਿਆਂਗੇ ਸ਼ਾਇਦ, ਉਹ ਇੱਕ ਡਿਸੀਜਨ ਲੈ ਲੇਗੀ ਕਿ ਅਸੀਂ ਇਲੈਕਸ਼ਨ ਜਿਹੜੇ ਨੇ ਉਹ ਆਪਣੇ ਸਿੰਬਲ ਤੇ ਲੜਨੇ ਜਾਂ ਇੰਡੀਪੈਂਡੈਂਟ ਲੜਨੇ ਹੈਗੇ। ਸੋ ਉਹਦਾ ਵੇਰਵਾ ਜਿਹੜਾ ਇੱਕ ਦੋ ਦਿਨ ਦੇ ਵਿੱਚ ਆਪਾਂ ਦੇ ਦਿਆਂਗੇ। ਲੇਕਿਨ ਸਾਡੀ ਪਾਰਟੀ ਇੱਕ ਚੀਜ਼ ਜ਼ਰੂਰ ਹੋਏਗੀ ਕਿ ਇਲੈਕਸ਼ਨ ਜਿਹੜੇ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨਸ ਨੇ ਉਹ ਜਿਹੜੇ ਨੇ ਉਹ ਪਾਰਟੀ ਜਿਹੜੀ ਹੈ ਜ਼ੋਰ ਸ਼ੋਰ ਦੇ ਨਾਲ ਲੜੇਗੀ ਔਰ ਜਿਹੜਾ ਵੀ ਜੋ ਕੋਈ ਡਿਸੀਜਨ ਹੋਏਗਾ ਅਸੀਂ ਇੱਕ ਦੋ ਦਿਨ ਦੇ ਵਿੱਚ ਜਿਹੜਾ ਉਹਨੂੰ ਰਿਲੀਜ਼ ਕਰਾਂਗੇ ਥਰੂ ਸੋਸ਼ਲ ਮੀਡੀਆ ਔਰ ਪ੍ਰੈਸ ਰਿਲੀਜ਼ ਵੀ ਕਰਾਂਗੇ, ਇਲੈਕਟ੍ਰੋਨਿਕ ਮੀਡੀਆ ਦੇ ਵੀ ਵਿੱਚ ਜਿਹੜਾ ਹੈਗਾ ਅਸੀਂ ਸਾਰਾ ਜਿਹੜਾ ਰਿਲੀਜ਼ ਕਰਾਂਗੇ। ਸੋ ਧੰਨਵਾਦ ਹੈ। ਮੈਂ ਆਸ ਕਰਦਾ ਹੈਗਾ ਕਿ ਸਾਰੇ ਪਾਰਟੀ ਦੇ ਜਿਹੜੇ ਸਾਥੀ ਨੇ ਉਹ ਸਰਦਾਰ ਜਰਨੈਲ ਸਿੰਘ ਉਹਨਾਂ ਨੂੰ ਨਾਲ ਸਹਿਯੋਗ ਕਰਨਗੇ, ਕਿਉਂਕਿ ਪਾਰਟੀ ਦੇ ਪੰਜਾਬ ਦੇ ਜਿਹੜੇ ਨੇ ਪ੍ਰਧਾਨ ਨੇ ਔਰ ਫਰੂਟਫੁਲ ਜਿਹੜੇ ਨਤੀਜੇ ਕੱਢਣ ਦੇ ਵਿੱਚ ਜਿਹੜਾ ਹੈਗਾ ਸਾਰੇ ਜਿਹੜੇ ਨੇ ਉਹ ਇੱਕ ਦੂਜੇ ਦਾ ਸਹਿਯੋਗ ਕਰਨਗੇ। ਧੰਨਵਾਦ।